ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਪਿੰਡ ਮੰਗਾ ਰੋਡਾ ਵਿਖੇ ਤੁਹਾਡੀ ਹੰਗਾਮੀ ਪ੍ਰੈਸ ਮੀਟਿੰਗ ਹੋ ਰਹੀ ਆ, ਕੀ ਕਹਿਣਾ ਚਾਹੋਗੇ?
ਦੇਖੋ, ਇਤਿਹਾਸ ਗਵਾਹ ਵਾ, ਜਿਸ ਜਿਸ ਪਿੰਡ 'ਚ ਨਾ ਸਾਡੇ ਬੰਦੇ ਨੇ ਸਰਪੰਚੀ ਸ਼ੁਰੂ ਕੀਤੀ ਆ ਤੇ ਕੁਝ ਸ਼ਰਾਰਤੀ ਅਨਸਰ ਜੋ ਦੂਜੀ ਕਾਸਟ ਨਾਲ ਬਿਲੋਂਗ ਕਰਦੇ ਆ, ਉਹ ਚਾਹੁੰਦੇ ਨਹੀਂ ਕਿ ਪਿੰਡ ਦਾ ਵਿਕਾਸ ਹੋਵੇ। ਠੀਕ ਹੈ, ਜਿਵੇਂ ਹੁਣ ਮੰਗੇ ਰੋਡੇ ਦੀ ਗੱਲ ਕਰ ਲਈਏ, ਆਪਣੇ ਬੀਬੀ ਬਲਵਿੰਦਰ ਕੌਰ ਸਰਪੰਚ ਬਣੀ ਆ ਔਰ ਵੋਟਾਂ ਨਾਲ ਬਣੀ ਆ। ਉਹ ਵਿੱਚ ਸਾਡੇ ਦੋ ਤਿੰਨ ਮੈਂਬਰ ਹੀ ਬਣੇ ਸੀਗੇ, ਪਰ ਉਹਨਾਂ ਲੋਕਾਂ ਨੇ ਕੀ ਕੀਤਾ, ਉਹਨਾਂ ਨੂੰ ਹਨਾ ਝੂਠਾ ਕੋਈ ਸੁਪਨਾ ਦਿਖਾ ਕੇ ਆਪਣਾ ਤੋਰ ਲਿਆ ਕਿ ਜਿਹੜਾ ਪਿੰਡ ਦਾ ਵਿਕਾਸ ਹੈ ਉੱਥੋਂ ਥੋੜਾ ਹੋ ਸਕੇ, ਕਿਉਂਕਿ ਹਰ ਪੰਜ ਸਾਲ ਬਾਅਦ ਇਲੈਕਸ਼ਨ ਹੁੰਦੇ ਆ। ਉਹ ਚਾਹੁੰਦੇ ਆ ਕਿ ਜੇਕਰ ਇਹ ਬੀਬੀ ਨੇ ਵਿਕਾਸ ਕਰਤਾ ਤੇ ਉਸ ਉਹਨਾਂ ਨੂੰ ਸਮਝ ਇਸ ਪਿੰਡ 'ਚ ਵੋਟਾਂ ਨਾ ਹੋਣ, ਸਰਬਸੰਮਤੀ ਨਾਲ ਬਣ ਜੇ। ਉਹ ਲੋਕਾਂ ਦੀ ਸੋਚ ਹੀ ਇਹ ਆ ਕਿ ਕੰਮ ਬੰਦ ਹੋਵੇ। ਠੀਕ ਹੈ ਨੀ? ਕੰਮ ਬੰਦ ਹੋਣ ਦੇ ਨਾਲ ਇਹ ਬੀਬੀ ਨੂੰ ਲੋਕ ਗਲਤ ਸਮਝਣ ਕਿ ਬੀਬੀ ਕੋਈ ਕੰਮ ਨਹੀਂ ਹੋ ਰਿਹਾ, ਇਹ ਕੋਈ ਸਰਪੰਚੀ ਚੱਲੀ ਨਹੀਂ ਆ। ਇਹ ਇਹਨਾਂ ਲੋਕਾਂ ਦੀ ਸਾਜ਼ਿਸ਼ ਆ ਜਿਹਨੂੰ ਕਿ ਪਾਰਟੀ ਸਾਡੀ ਕਦੀ ਕਾਮਯਾਬ ਨਹੀਂ ਹੋਣ ਦੇਵੇਗੀ। ਦੂਜੀ ਗੱਲ ਇਹ ਆ, ਦੇਖੋ, ਜੇ ਨ- ਗੱਲ ਨਰੇਗਾ ਦੀ, ਹਰ ਪਿੰਡ 'ਚ ਵਿਕਾਸ ਹੋ ਰਿਹਾ ਇਸ ਟਾਈਮ, ਠੀਕ ਹੈ, ਸਰਕਾਰ ਨੇ ਫੰਡ ਵੀ ਦਿੱਤੇ ਆ ਔਰ ਜਿੱਥੇ ਸਰਬਸੰਮਤੀ ਨਾਲ ਅਹ, ਸਰਪੰਚ ਨੇ ਉੱਥੇ ਹੀ ਫੰਡ ਦਿੱਤੇ ਗਏ ਆ, ਪਰ ਮੰਗੇ ਰੋਡੇ ਵਿੱਚ ਇਹਨਾਂ ਦੇ ਪਰਿਵਾਰ ਯਾਨੀ ਇਤਫਾਕ ਨਾ ਹੋਣ ਕਰਕੇ ਸਰਕਾਰ ਨੇ ਫੰਡ ਵੀ ਰੋਕੇ ਆ ਤੇ ਕੰਮ ਵੀ ਰੋਕਿਆ ਵਾ। ਜਿਵੇਂ ਨਰੇਗਾ ਦੀ ਗੱਲ ਕਰ ਲਈਏ, ਨਰੇਗਾ ਕੌਣ ਕਰਦਾ ਵਾ? ਸਾਡੇ ਬੰਦੇ ਗਰੀਬ ਮਾਤੜ ਕਰਦੇ ਵਿਚਾਰੇ, ਠੀਕ ਹੈ ਕਿ ਨਹੀਂ? ਪਰ ਉਹ ਲੋਕ ਚਾਹੁੰਦੇ ਨਹੀਂ ਕਿ ਇਹ ਲੋਕ ਆਪਣੇ ਅਹ, ਮਿਹਨਤ ਕਰਕੇ ਆਪਣੇ ਪੈਰਾਂ ਸਟੈਂਡ ਹੋ ਜਾਣ। ਮੇਰੀ ਉਹਨਾਂ ਲੋਕਾਂ ਨੂੰ ਚੇਤਾਵਨੀ ਆ ਕਿ ਹਟ ਜਾਓ, ਜੇ ਕਿਤੇ ਪਾਰਟੀ ਨੇ ਸੰਘਰਸ਼ ਸ਼ੁਰੂ ਕਰਤਾ ਤੇ ਸ਼ਾਇਦ ਤੁਹਾਨੂੰ ਪਿੰਡਾਂ 'ਚੋਂ ਬਾਹਰ ਨਿਕਲਣਾ ਪਵੇ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਮਾਨਯੋਗ ਏਡੀਸੀ ਡਿਵੈਲਪਮੈਂਟ, ਜਿਨ੍ਹਾਂ ਦੇ ਅੰਡਰ ਇਹ ਸਾਰਾ ਨਰੇਗਾ ਵਗੈਰਾ ਦੂਜੇ ਦੇ ਸਾਰਾ ਪ੍ਰ- ਜਿਹੜਾ ਨਾ ਪਿੰਡਾਂ ਡਿਵੈਲਪਮੈਂਟ ਹੁੰਦੀ ਆ, ਉਸ ਸੰਬੰਧ ਅਹ, ਮੰਗਲਵਾਰ ਮੰਗਲਵਾਰ ਤਰੀਕ ਆਉਂਦੀ ਤਕਰੀਬਨ ਇਹ ਆਹ ਜਿਹੜਾ ਮੰਗਲਵਾਰ ਹੁਣ ਆ ਰਿਹਾ ਵਾ ਛੇ ਤਰੀਕ, ਛੇ ਤਰੀਕ ਨੂੰ, ਛੇ ਮਈ, ਛੇ ਮਈ ਨੂੰ ਇੱਕ ਮੰਗ ਪੱਤਰ ਪਾਰਟੀ ਵੱਲੋਂ ਪਲੱਸ ਪਿੰਡ ਦੇ ਇਹ, ਸਮੂਹ ਬੰਦਿਆਂ ਵੱਲੋਂ ਵੀ ਸ- ਸਮੇਤ ਪੰਚਾਇਤ ਸਰਪੰਚ ਸਾਹਿਬ ਵੱਲੋਂ ਮੰਗ ਦਿੱਤਾ ਜਾਵੇ ਸਾਨੂੰ ਕਿ ਜਲਦ ਤੋਂ ਜਲਦ, ਬਾਹਲੀ ਗੱਲ ਆ, ਇੱਕ ਮੈਂਬਰ ਸਰਕਾਰੀ ਲਾ ਦੇਣ, ਇੱਕ ਸਰਪੰਚ ਸਾਹਿਬ ਦੇਖ ਰੇਖ 'ਚ ਕੰਮ ਸ਼ੁਰੂ ਕਰਾਉਣ। ਤੇ ਗਰੀਬਾਂ ਦਾ ਵੀ ਕੀ ਕਸੂਰ ਆ? ਜੇ ਮੰਨ ਲਓ ਇਤਫਾਕ ਇਹਨਾਂ ਦਾ ਟੁੱਟ ਗਿਆ, ਟੁੱਟ ਗਿਆ ਸੀ। ਚਲੋ ਅੱਜ ਭਰਾ ਭਰਾ ਲੜਦੇ ਆ, ਜੇ ਮੰਨ ਲਓ ਆਪਸ ਵਿੱਚ ਇਤਫਾਕ ਟੁੱਟ ਗਿਆ, ਹੋ ਸਕਦਾ ਉਹਨਾਂ ਦੋ ਚਾਰ ਪੰਜ ਮਹੀਨੇ ਜੀ ਦੁਬਾਰਾ ਫੇਰ ਜੁੜ ਜਾਣ, ਪਰ ਜਿਹੜਾ ਵਿਕਾਸ ਪਿੱਛੇ ਚੱਲ ਜਾਣਾ ਉਹ ਕਈ ਸਾਲਾਂ ਤੱਕ ਦੁਬਾਰਾ ਨਹੀਂ ਹੋਣਾ। ਤੇ ਸਾਡੀ ਮੰਗ ਹੈ ਪ੍ਰਸ਼ਾਸਨ ਤੋਂ ਵੀ, ਏਡੀ ਸਾਹਿਬ ਤੋਂ ਵੀ ਕਿ ਇਹ ਪਹਿਲ ਦਾ ਗੌਰ ਕਰਕੇ ਇਸ ਪਿੰਡ ਵਾਲੇ ਤੇ ਇਹ ਕੰਮ ਜਿਹੜਾ ਚਾਲੂ ਕਰਾਇਆ ਜਾਵੇ। ਜੇਕਰ ਕੋਈ ਉਨੀ ਇੱਕੀ ਹੁੰਦੀ ਆ ਤੇ ਪਾਰਟੀ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ। ਦੂਜੀ ਗੱਲ ਇਹ ਆ, ਜੇਕਰ ਕੋਈ ਮੈਂਬਰ ਵੱਲੋਂ ਇਤਰਾਜ਼ ਕਰਦਾ ਵਾ ਤੇ ਮੇਰੀ ਇਹ ਵੀ ਮੰਗ ਹੈ ਡੀਸੀ ਸਾਹਿਬ ਨੂੰ ਕਿ ਇੱਥੇ ਦੁਬਾਰਾ ਇਲੈਕਸ਼ਨ ਕਰਾ ਕੇ ਮੈਂਬਰਾਂ ਦੀ ਤੇ ਮੈਂਬਰੀ ਨਵੇਂ ਚੁਣੇ ਜਾਣ, ਤਾਂ ਜਿਹੜਾ ਲੋਕਾਂ ਨੂੰ ਪਤਾ ਲੱਗ ਜੇ ਕਿ ਜੇ ਅਸੀਂ ਮੰਨ ਲਓ ਗਲਤ ਕਰਦੇ ਤਾਂ ਸਾਨੂੰ ਇਹਦਾ ਨਤੀਜਾ ਭੁਗਤਣਾ ਪਿਆ। ਇੰਨੇ ਕਹਿੰਦਾ ਖਿਮਾ ਜਾਚਕ ਆਂ। ਜੈ ਭੀਮ ਜੈ ਭਾਰਤ। ਛੇ ਮਈ ਦਿਨ ਮੰਗਲਵਾਰ ਨੂੰ ਇੱਕ ਮੰਗ ਏਡੀ ਸਾਹਿਬ, ਏਡੀਸੀ ਡਿਵੈਲਪਮੈਂਟ ਨੂੰ ਕਪੂਰਥਲੇ ਦਿੱਤਾ ਜਾਵੇਗਾ, ਪਾਰਟੀ ਨੂੰ ਪਲੱਸ ਪਿੰਡ ਦੇ ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ। ਜੈ ਭੀਮ ਜੈ ਭਾਰਤ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਜਗਦੀਪ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਮੰਗਾ ਰੋਡਾ ਜੀ।
ਠੀਕ ਹੈ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ, ਕੀ ਦਿੱਕਤ ਪਰੇਸ਼ਾਨੀ ਤੁਹਾਨੂੰ ਆ ਰਹੀ ਹੈ?
ਦਿੱਕਤ ਪਰੇਸ਼ਾਨੀ ਇਹ ਆ ਜੀ, ਸਾਡੇ ਸਰਪੰਚ ਸਾਹਿਬ ਦੀ ਤੇ ਮੈਂਬਰਾਂ ਦੀ ਬਣ ਨਹੀਂ ਰਹੀ ਹੈਗੀ ਤੇ ਗਾਂਹ ਦਾ ਵਿਕਾਸ ਜਿਹੜਾ ਪਿੰਡ ਦਾ ਉਹ ਵੀ ਨਹੀਂ ਹੋ ਰਿਹਾ ਹੈਗਾ। ਮੇਨ ਵਿੱਚੋਂ ਇਹ ਆ, ਨਰੇਗਾ ਜਿਹੜੀ ਚੱਲ ਰਹੀ ਆ ਉਹ ਵੀ ਨਹੀਂ ਚੱਲ ਰਹੀ ਹੈਗੀ, ਉਹ ਵੀ ਬੰਦ ਕੀਤੀ ਹੋਈ ਆ। ਗਰੀਬਾਂ ਦਾ ਬੰਦਿਆਂ ਦਾ ਕੀ ਕਸੂਰ ਆ?
ਤੁਹਾਡੇ ਕਹਿਣ ਦਾ ਮਤਲਬ ਇਹਨਾਂ ਦੀ ਆਪਸ 'ਚ ਜਿਹੜੀ ਲੜਾਈ ਝਗੜੇ ਕਾਰਨ ਪਿੰਡ ਦਾ ਨੁਕਸਾਨ ਹੋ ਰਿਹਾ ਸਾਰਾ?
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਰਿਹਾ ਵਾ ਪਿੰਡ ਦਾ, ਕੁਛ ਨਹੀਂ ਹੋ ਰਿਹਾ ਹੈਗਾ ਕੰਮ, ਸਭ ਕੰਮ ਬੰਦ ਪਏ ਹੋਏ ਆ।
ਇਹ ਕਿੰਨਾ ਚਿਰ ਤੋਂ ਚੱਲਦਾ ਪਿਆ ਵਾ ਪਰੇਸ਼ਾਨੀ?
ਇਹ ਜੀ ਹੋ ਗਏ ਜਦੋਂ ਦੇ ਸਰਪੰਚ ਮੈਂਬਰ ਬਣੇ ਆ ਉਦੋਂ ਦੇ ਹੀ ਆ, ਛੇ ਮਹੀਨੇ ਹੋ ਗਏ ਆ ਜੀ।
ਇੱਕ ਆਹ ਹੋਰ ਦੱਸੋ, ਇਹਨਾਂ ਦੀ ਬਣਨ ਦਾ ਕਾਰਨ ਕੀ ਆ? ਆਪਸ 'ਚ ਕੋਈ ਨਿੱਜੀ ਰੰਜਿਸ਼ ਆ ਜਾਂ ਪਾਰਟੀ ਬਾਜੀ ਆ?
ਪਾਰਟੀ ਬਾਜੀ ਆ ਜੀ।
ਜਿਹਦਾ ਨੁਕਸਾਨ ਪਿੰਡ ਨੂੰ ਹੋ ਰਿਹਾ ਵਾ।
ਹਾਂਜੀ।
ਤੇ ਇਹਦੇ ਤੁਸੀਂ ਅਮ, ਸੰਬੰਧੀ ਕਿਸੇ ਅਫਸਰ ਨਾਲ ਗੱਲ ਕੀਤੀ ਆ?
ਹਾਂਜੀ, ਅੱਗੇ ਵੀ ਅਸੀਂ ਗਏ ਆ ਜਿੱਦਾਂ ਤੇ ਉਹਨਾਂ ਨਾਲ ਗੱਲਬਾਤ ਕੀਤੀ ਆ, ਹੋਈ ਆ, ਕੋਈ ਸਾਨੂੰ ਦੱਸਿਆ ਨਹੀਂ, ਪੁੱਛਿਆ ਨਹੀਂ ਹੈਗਾ। ਇੰਨਾ ਕਹਿ ਦਿੰਦੇ ਆ ਵੀ ਤਿੰਨ ਦਿਨ ਬਾਅਦ ਚੱਲ ਜੂਗਾ ਕੰਮ, ਫੇਰ ਨਹੀਂ ਚੱਲਦਾ ਹੈਗਾ ਤਿੰਨ ਦਿਨ ਬਾਅਦ ਕੰਮ ਕੋਈ ਵੀ।
ਪਰ ਜਦੋਂ ਅਸੀਂ ਗੱਲ ਕੀਤੀ ਸਰਪੰਚ ਨਾਲ, ਸਰਪੰਚ ਚਾਹਵਾਨ ਆ ਕਿ ਪਿੰਡ ਦਾ ਵਿਕਾਸ ਹੋਵੇ, ਇਹ ਗੱਲ ਸਹੀ ਆ?
ਹਾਂਜੀ ਹਾਂਜੀ, ਸਰਪੰਚ ਸਾਹਿਬ ਤਾਂ ਚਾਹੁੰਦੇ ਆ ਵੀ ਪਿੰਡ ਦਾ ਵਿਕਾਸ ਹੋਵੇ, ਚਲੋ ਵਧੀਆ ਕੰਮ ਚੱਲੇ, ਪਰ ਦੂਸਰੇ ਨਹੀਂ ਮੰਨਣ ਡਏ ਹੈਗੇ ਪਾਰਟੀ ਬਾਜੀ ਵਾਲੇ।
ਫਿਰ ਤੁਸੀਂ ਕਿਹਨਾਂ ਨੂੰ ਗਲਤ ਸਮਝਦੇ ਹੋ, ਸਰਪੰਚ ਨੂੰ ਕਿ ਮੈਂਬਰਾਂ ਨੂੰ?
ਜੀ ਅਸੀਂ ਤਾਂ ਆਪਣੇ ਸਰਪੰਚ ਸਾਹਿਬ ਨੂੰ ਸਹੀ ਸਮਝਦੇ, ਉਹਨਾਂ ਨੂੰ ਗਲਤ ਸਮਝਦੇ ਆ।
ਧੰਨਵਾਦ ਜੀ।
ਕਿਉਂਕਿ ਉਹਨਾਂ ਨੂੰ ਵੀ ਚਾਹੀਦਾ ਵਾ ਰਜਾਮੰਦੀ ਕਰਨੀ ਚਾਹੀਦਾ, ਪਿੰਡ ਦਾ ਵਿਕਾਸ ਕਰਨਾ ਚਾਹੀਦਾ ਵਾ।
ਬਿਲਕੁਲ ਜੀ, ਬਿਲਕੁਲ।
ਸਰਪੰਚ ਮੈਂਬਰ ਇਸੇ ਕੰਮ ਲਈ ਬਣਾਏ ਜਾਂਦੇ ਹਨ, ਗਰੀਬਾਂ ਦੇ ਜਿਹਦੇ ਜਿਹੜੇ ਰੋਜ਼ਗਾਰ ਆ ਉਹ ਚੱਲਣ ਤੇ ਪਿੰਡ ਦਾ ਵਿਕਾਸ ਹੋਵੇ, ਜਿਹੜੇ ਰਹੇ ਹੋਏ ਕੰਮ ਆ ਉਹ ਬਣਨ।
ਠੀਕ ਹੈ।
ਮੇਰਾ ਨਾਮ ਬਲਵਿੰਦਰ ਕੌਰ।
ਸਰਪੰਚ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਦਿੱਕਤ ਤੁਹਾਨੂੰ ਆ ਰਹੀ ਆ?
ਸਰ, ਦਿੱਕਤ ਸਾਨੂੰ ਇਹ ਆ ਵੀ ਸਾਡੀ ਮੈਂਬਰਾਂ ਸਰਪੰਚਾਂ ਦੀ ਆਪਸ ਵਿੱਚ ਬਹੁਤ ਜਦੋਜਹਿਦ ਹੋ ਰਹੀ ਆ, ਕਿਉਂਕਿ ਅਸੀਂ ਵੋਟਾਂ ਤੇ ਜਿੱਤੇ ਆ ਤੇ ਜਿਹੜੇ ਮੈਂਬਰ ਆ ਉਹ ਮੇਰੇ ਨਾਲ ਰਲ ਨਹੀਂ ਰਹੇ।
ਤੇ ਤੁਸੀਂ ਪਹਿਲੀ ਵਾਰ ਜਿੱਤੇ ਹੋ? ਤੁਸੀਂ ਪਹਿਲੀ ਵਾਰ ਜਿੱਤੇ ਹੋ ਇਸ?
ਅਹ ਹਾਂਜੀ, ਪਹਿਲੀ ਵਾਰ ਜਿੱਤੇ ਆ।
ਠੀਕ।
ਪਹਿਲਾਂ ਵੀ ਮੈਂ ਪੰਜ ਸਾਲ ਮੈਂਬਰ ਰਹਿ ਚੁੱਕੀ ਹਾਂ, ਪਰ ਹੁਣ ਸਰਪੰਚੀ ਲਈ ਆ। ਮੇਰੇ ਨਾਲ ਮੈਂਬਰ ਰਲ ਨਹੀਂ ਰਹੇ, ਰਲ ਕੇ ਕੰਮ ਨਹੀਂ ਕਰ ਰਹੇ। ਮੇਰੀ ਬਦੌਲਤ ਨਾਲ ਮੇਰੇ ਮਜ਼ਦੂਰ ਭੈਣ ਭਰਾ ਜਿਹੜੇ ਨਰੇਗਾ 'ਚ ਕੰਮ ਕਰਦੇ ਆ, ਉਹ ਵਿਚਾਰੇ ਵਿਹਲੇ ਵਿਹਲੇ ਬੇਰਾਜ ਬੇਰੁਜ਼ਗਾਰ ਬੈਠੇ ਆ। ਤੇ ਹਾਂ, ਮੈਂ ਮੈਂ ਚਾਹੁੰਦੀ ਹਾਂ ਕਿ ਹਾਂਜੀ, ਮੈਂ ਚਾਹੁੰਦੀ ਕਿ ਪਿੰਡ ਦਾ ਵਿਕਾਸ ਹੋਵੇ।
ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ, ਪਿੰਡ ਦਾ ਵਿਕਾਸ ਕਰਾਉਣਾ ਚਾਹੁੰਦੇ ਹੋ, ਇਹ ਦਿੱਕਤ ਬਾਰੇ ਆ? ਤੇ ਇਹਨਾਂ ਨੂੰ ਕੀ ਤੁਹਾਡੇ ਤੋਂ ਆਬਜੈਕਸ਼ਨ ਆ, ਕੀ ਦਿੱਕਤ ਆ?
ਇਹ ਹੁਣ ਇਹਨਾਂ ਨੂੰ ਪੁੱਛਿਆ ਜਾਵੇ।
ਕਿਸੇ ਹੋਰ ਤੁਹਾਡੇ ਜਿਹੜੀ ਵਿਰੋਧੀ ਪਾਰਟੀ ਦੇ ਬੰਦੇ ਆ?
ਵਿਰੋ- ਮੇਰੀ ਵਿਰੋਧੀ ਪਾਰਟੀ ਦੇ ਇਹ ਮੈਂਬਰ ਹੀ ਆ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਨਾਲ ਤਾਲਮੇਲ ਨਹੀਂ ਬੈਠ ਰਿਹਾ ਇਹਨਾਂ ਦਾ?
ਹਾਂਜੀ।
ਤੁਸੀਂ ਵੀ ਹੁਣ ਇਸ ਸੰਬੰਧੀ ਕੀ ਮੰਗ ਕਰਦੇ ਹੋ?
ਸਰ, ਮੈਂ ਚਿੱਠੀਆਂ ਵੀ ਪਾ- ਮੈਂ ਮੰਗ ਇਹੀ ਕਰਦੀ ਹਾਂ ਵੀ ਜਾਂ ਤਾਂ ਇਹਨਾਂ ਨੂੰ ਇਹਨਾਂ ਨਾਲ ਸਹਿਮਤੀ ਕੀਤੀ ਜਾਵੇ, ਕਿਉਂਕਿ ਪਿੰਡ ਦੇ ਵਿਕਾਸ ਜਿਹੜਾ ਅੱਗੇ ਚਲਾਉਣ ਦੇ ਚਲਾਈਏ ਅਸੀਂ, ਤੇ ਜਾਂ ਫਿਰ ਮੇਰੇ ਮੈਂਬਰ ਬਦਲੇ ਜਾਣ।
ਠੀਕ ਹੈ ਜੀ, ਧੰਨਵਾਦ ਜੀ।
ਖਿੱਚ ਕੇ ਸਪੀਚ ਆ।
ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਮੰਗਤ ਰਾਮ ਹੈ ਜੀ, ਪਿੰਡ ਮੰਗਾ ਰੋਡਾ ਜੀ।
ਠੀਕ ਹੈ ਜੀ। ਮੰਗਤ ਰਾਮ, ਅੱਜ ਹੀ ਪ੍ਰੈਸ ਕਾਨਫਰੰਸ ਹੋ ਰਹੀ ਆ, ਕੀ ਦਿੱਕਤ ਪਰੇਸ਼ਾਨੀਆਂ ਪਿੰਡ ਚ ਆ ਰਹੀਆਂ, ਸਾਨੂੰ ਦੱਸੋਗੇ?
ਸਾਡੇ ਬਲਵਿੰਦਰ ਕੌਰ ਸਰਪੰਚ ਬਣਾਈ ਆ ਜੀ, ਸਾਰੇ ਪਿੰਡ ਨੇ ਰਲ ਕੇ ਬਣਾਈ ਆ, ਸਾਰੇ ਪਿੰਡ ਦੀ ਸਹਿਮਤੀ ਨਾਲ ਬਣੀ ਆ ਔਰ ਇਹਨੂੰ ਵਿਕਾਸ ਕਰਾਉਣ ਲਈ ਅੱਗੇ ਨਹੀਂ ਲਿਆ ਰਹੇ, ਇਹਨੂੰ ਪਿੱਛੇ ਤੋੜ ਕੇ ਸੁੱਟ ਰਹੇ ਆ। ਹਰ ਗੱਲ ਦੇ ਉੱਤੇ ਡਿੱਕੇ ਲਾ ਰਹੇ ਆ। ਜੋ ਮੈਂਬਰ ਸਾਹਿਬਾਨ ਬਣੇ ਆ, ਉਹ ਬਲਕਿ ਇੱਥੇ ਵਿਕਾਸ ਦਾ ਕੰਮ ਨਹੀਂ ਹੋਣ ਦਿੰਦੇ।
ਕਾਰਨ ਕੀ ਹੈ?
ਕਾਰਨ ਇਹ ਆ ਜੀ, ਅੱਗੇ ਵੀ ਪੰਜ ਸਾਲ ਰਹੀ ਆ, ਮੈਂਬਰੀ 'ਚ ਹੀ ਰਹੀ ਆ, ਹੁਣ ਇਹ ਸਰਪੰਚ ਸਾਹਿਬ ਬਣ ਗਏ ਆ। ਹਰ ਗੱਲ ਤੇ ਰੜੇਕਾ ਲਾਉਂਦੇ ਆ, ਕੰਮ ਨਹੀਂ ਚੱਲਣ ਦਿੰਦੇ। ਜਿਹੜੇ ਗਰੀਬ ਲੋਕ ਆ, ਉਹ ਘਰਾਂ 'ਚ ਬੈਠੇ ਆ ਤੇ ਆਣ ਆਣ ਕੇ ਸਰਪੰਚਣੀ ਨੂੰ ਕਹਿੰਦੇ ਆ ਕਿ ਅਸੀਂ ਤੁਹਾਨੂੰ ਸਰਪੰਚ ਸਰਪੰਚ ਸਾਹਿਬ ਬਣਾਇਆ, ਸਾਡੇ ਕੰਮ ਚਲਾਓ। ਬਲਕਿ ਉਹ ਬੰਦੇ ਹਰ ਥਾਂ ਦੇ ਉੱਤੇ ਅੜਿੱਕਾ ਲਾ ਰਹੇ ਆ।
ਜਿਹੜੇ ਪੰਚ ਹੈਗੇ ਆ, ਉਹ ਨਾਲ ਕਿਉਂ ਨਹੀਂ ਚੱਲ ਰਹੇ?
ਪਤਾ ਨਹੀਂ ਜੀ ਕੀ ਗੱਲ ਆ, ਇਹ ਸ- ਸਹਿਮਤੀ। ਅਸੀਂ ਤੇ ਕਹਿੰਦੇ ਆ ਕਿ ਰਲ ਕੇ ਚਲਾਓ ਕੰਮ। ਮੈਂ ਵੀ ਇੱਕ ਦੋ ਵਾਰੀ ਕਿਹਾ ਇਹਨਾਂ ਨੂੰ, ਸੱਜੇ ਖੱਬੇ ਮੈਂ ਕਿਹਾ ਇਹਨਾਂ ਨੂੰ ਜਦੋਂ ਟੱਕਰਦੇ ਆ, ਮੈਂ ਕਿਹਾ ਤੁਸੀਂ ਯਾਰ ਕੰਮ ਚਲਾਓ, ਕੰਮ ਨਹੀਂ ਚਲਾਉਣ ਦਿੰਦੇ।
ਪੰਚ ਕਿਹੜੀ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ?
ਇਹ ਪਹਿਲਾਂ ਅਕਾਲੀ ਦਲ 'ਚ ਰਹੇ ਸੀਗੇ, ਹੁਣ ਆਮ ਆਦਮੀ ਪਾਰਟੀ 'ਚ ਆਏ।
ਠੀਕ ਹੈ ਜੀ, ਤੇ ਹੁਣ ਤੁਹਾਡੀ ਕੀ ਮੰਗ ਆ ਸਰਕਾਰ ਤੋਂ?
ਸਾਡੀ ਡੀਸੀ ਸਾਹਿਬ ਨੂੰ, ਬਾਕੀ ਵੀ ਅਫਸਰਾਂ ਨੂੰ ਇਹ ਹੀ ਮੰਗਿਆ ਕਿ ਸਾਡੇ ਪਿੰਡ ਜਾਂ ਸਮਝੌਤਾ ਕਰਾਇਆ ਜਾਵੇ ਔਰ ਜਾਂ ਇਹਨਾਂ ਨੂੰ ਬਦਲਿਆ ਜਾਵੇ।
ਧੰਨਵਾਦ।